ਸਤਿ ਸ਼੍ਰੀ ਅਕਾਲ ਜੀ। ਸੋ ਇਹ ਦਬਕੇ ਵਰਕ ਦਾ ਆਹ ਵਾਲਾ ਆਰਟੀਕਲ ਜੀ, ਸਾਡੇ ਸਟੋਰ ਦਾ ਉਹ ਆਰਟੀਕਲ ਹੈ ਜਿਹੜਾ ਹਰ ਕਸਟਮਰ ਨੂੰ ਹੀ ਪਸੰਦ ਹੈ ਜੀ। ਸੋ ਸਭ ਤੋਂ ਸੋਹਣਾ ਡਿਜ਼ਾਈਨ ਔਰ ਸਭ ਤੋਂ ਜ਼ਿਆਦਾ ਹਿੱਟ ਗਿਆ ਜੀ ਔਰ ਸਭ ਤੋਂ ਜ਼ਿਆਦਾ ਕਸਟਮਰ ਨੇ ਪਿਆਰ ਦਿੱਤਾ ਹੈ ਇਸ ਆਰਟੀਕਲ ਨੂੰ। ਕਸਟਮਰ ਦੀ ਡਿਮਾਂਡ ਇੰਨੀ ਕੁ ਆਈ, ਆਰਟੀਕਲ ਪਹਿਲਾਂ ਮਿਲੇ ਸੀਗੇ ਸਿਰਫ ਤੇ ਸਿਰਫ 8 ਪੀਸ, ਪਰ ਮੈਂ ਕਹਿੰਦਾ ਜੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਜਿਹੜਾ ਤੁਸੀਂ ਪਿਆਰ ਦਿੱਤਾ ਹੈ, 100 ਪੀਸਾਂ ਦੀ ਬੁਕਿੰਗ ਵੀ ਥੋੜੀ ਪੈ ਗਈ ਜੀ। ਸੋ ਪੀਸ ਇੰਨੇ ਕੁ ਐਡਵਾਂਸ ਬੁਕਿੰਗ ਦੇ ਵਿੱਚ ਆ ਗਏ। ਸੋ ਹੁਣ ਪੀਸ ਰੈਡੀ ਕਰਵਾਇਆ ਨਵੇਂ ਕਲਰਾਂ ਦੇ ਵਿੱਚ, ਚੈੱਕ ਕਰ ਲਓ ਜੀ। ਜਿਹੜੇ ਜਿਹੜੇ ਤੁਸੀਂ ਕਲਰ ਦੱਸੇ ਸੀਗੇ, ਆਪਾਂ ਉਹ ਕਲਰ ਰੈਡੀ ਕਰਵਾਏ ਆ। ਆ ਚੈੱਕ ਕਰੋ, ਪਹਿਲੀ ਪ੍ਰੈਫਰੈਂਸ ਤੇ ਤੁਹਾਡਾ ਕਲਰ ਰੈਡੀ ਹੋ ਕੇ ਆਇਆ ਜੀ, ਮਸਟਰਡ ਕਲਰ। ਸੋ ਚੈੱਕ ਕਰੋ, ਯੈਲੋ ਮਸਟਰਡ ਕਲਰ। ਇੱਕ ਭੈਣ ਦੀ ਡਿਮਾਂਡ ਆਈ ਸੀ ਕਿ ਭਾਜੀ, ਸਾਨੇ ਹਲਦੀ ਦੇ ਫੰਕਸ਼ਨ ਤੇ ਵੇਅਰ ਕਰਨਾ, ਸਾਨੂੰ ਯੈਲੋ ਕਲਰ ਰੈਡੀ ਕਰਾ ਕੇ ਦਿਓ। ਪ੍ਰੋਪਰ ਬਾਜੂ ਤੇ ਹੈਵੀ ਕੰਮ, ਪਿਓਰ ਸ਼ਿਮਰ ਫੈਬਰਿਕ ਆ ਰਿਹਾ ਜੀ, ਦੁਪੱਟਾ ਫੋਰ ਸਾਈਡ ਟੋਟਲੀ ਦਬਕੇ ਦਾ ਕੰਮ ਜੀ। ਸੁਪਰ ਹਿੱਟ ਆਰਟੀਕਲ ਜੀ, ਸੁਪਰ ਹਿੱਟ। ਆਏ ਹਾਏ, ਜਿੰਨੀ ਤਾਰੀਫ ਕਰਾਂ ਉਨੀ ਘੱਟ ਹੈ ਜੀ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਪੂਰਾ ਫੋਰ ਸਾਈਡ ਹੈਵੀ ਕੰਮ। ਕਲਰ ਸ਼ੇਡ ਰੈਡੀ ਹੋ ਗਏ ਜੀ, ਇਹਦੇ ਵਿੱਚ 4 ਤੋਂ 5 ਨਵੇਂ ਰੈਡੀ ਹੋ ਗਏ। ਆ ਚੈੱਕ ਕਰੋ, ਆ ਆ ਗਿਆ ਮਜ਼ੰਟਾ ਸ਼ੇਡ ਔਰ ਆ ਆ ਗਿਆ ਪੀਕੌਕ ਸ਼ੇਡ। ਕਲਰ ਦੇਖੋ, ਇੱਕ ਤੋਂ ਇੱਕ ਕਲਰ ਰੈਡੀ ਹੋਇਆ। ਜਿਹੜਾ ਕਲਰ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਲਿਓ। ਸੋ ਅਲਟੀਮੇਟ ਕਲਰ ਰੈਡੀ ਹੋ ਕੇ ਆਇਆ। ਇੱਕ ਆ ਰਿਹਾ ਜੀ ਨਵਾਂ ਬਰਗੰਡੀ ਜਿਹਾ ਸ਼ੇਡ। ਆ ਚੈੱਕ ਕਰੋ, ਆ ਨਵਾਂ ਜਿਹਾ ਕਲਰ ਹੈ, ਇਹ ਆ ਰਿਹਾ ਬਰਗੰਡੀ ਸ਼ੇਡ। ਸੋ ਨੀਚੇ ਵਾਲਾ ਹੌਟ ਪਿੰਕ ਕਲਰ ਆ ਗਿਆ ਮਜ਼ੰਟਾ, ਇਹ ਬਰਗੰਡੀ ਟਾਈਪ ਆ ਗਿਆ। ਸੋ ਆ ਗਿਆ ਪੀਕੌਕ, ਆ ਗਿਆ ਯੈਲੋ ਮਸਟਰਡ। ਸੋ ਜਿਹੜਾ ਵੀ ਕਲਰ ਹੁਣ ਤੁਹਾਨੂੰ ਚਾਹੀਦਾ, ਫਟਾਫਟ ਬੁਕਿੰਗ ਕਰਾ ਲਓ ਜੀ। ਸੋ ਬਹੁਤ ਪਿਆਰਾ ਆਰਟੀਕਲ, ਗਲਾਸ ਸ਼ਿਮਰ ਔਰਗੈਂਜ਼ਾ ਫੈਬਰਿਕ ਦੇ ਵਿੱਚ ਇਹੋ ਜਿਹੇ ਡਿਜ਼ਾਈਨ ਰੈਡੀ ਹੋ ਕੇ ਆ ਰਿਹਾ ਨਾ ਇਸ ਵਾਰੀ। ਮੈਂ ਕਹਿੰਦਾ ਜੀ ਟੋਟਲੀ ਦਬਕੇ ਵਰਕ ਦਾ ਆਰਟੀਕਲ ਰੈਡੀ ਕਰਵਾਇਆ। ਇੰਨਾ ਕੁ ਸੋਹਣਾ ਆਰਟੀਕਲ ਹੈ ਜੀ, ਇੰਨਾ ਕੁ ਸੋਹਣਾ ਸੂਟ ਹੈ। ਕਲਰ ਚੈੱਕ ਕਰੋ ਜੀ, ਕਿੰਨੇ ਸ਼ਾਨਦਾਰ ਰੈਡੀ ਹੋਏ ਆ। ਪ੍ਰੋਪਰ ਬ੍ਰਾਈਟ ਕਲਰ ਚਾਰਟ ਆ। ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਆ ਆ ਰਿਹਾ ਜੀ ਪੈਰਟ ਮਹਿੰਦੀ ਜਿਹਾ colour, red colour, special pure ਰਾਣੀ ਕਲਰ ਜੀ। ਰਾਣੀ ਕਲਰ ਇਹ ਉਹ ਕਲਰ ਹੈ ਜੀ ਜਿਹੜਾ ਮੈਕਸਿਮਮ 25-30 ਹਜ਼ਾਰ ਦੀ ਰੇਂਜ ਦੇ ਵਿੱਚ ਕਲਰ ਬਣਿਆ ਕਰਦਾ ਸੀਗਾ ਪਿਓਰ ਗਾਵੜ ਸਿਲਕ ਦੇ ਵਿੱਚ। ਅੱਜ ਦਾ ਟਾਈਮ ਇਹੋ ਜਿਹਾ ਕਿ ਇਹ ਕਲਰ ਤੁਹਾਨੂੰ ਇਕਨੋਮਿਕਲ ਪ੍ਰਾਈਸ ਦੇ ਵਿੱਚ ਮਿਲ ਰਿਹਾ, ਸੋ ਬਹੁਤ ਵੱਡੀ ਗੱਲ ਹੈ। ਸੋ ਚੈੱਕ ਕਰੋ ਜੀ, ਸਾਰਾ ਦਾ ਸਾਰਾ ਫੁੱਲ ਫਰੰਟ ਹੈਵੀ ਦਬਕੇ ਦਾ ਕੰਮ ਜੀ। ਇਹ ਆ ਰਿਹਾ ਦਬਕੇ ਵਰਕ ਦਾ ਆਰਟੀਕਲ। ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਾਇਆ ਜੀ। ਰਾਣੀ ਮਜ਼ੰਟਾ ਕਲਰ। ਥੋੜਾ ਜਿਹਾ ਆਪਾਂ ਫੈਬਰਿਕ ਲਗਾ ਦੇਣੇ ਨੀਚੇ, ਥੋੜਾ ਆਈਡੀਆ ਹੋ ਜਾਏਗਾ। ਲਾਈਨਿੰਗ ਦਾ ਸਟੱਫ ਤੁਹਾਨੂੰ ਨਾਲ ਮਿਲਣਾ, ਪਿਓਰ ਕਰੇਪ ਦੀ ਸਲਵਾਰ ਹੈ। ਆ ਚੈੱਕ ਕਰੋ, ਸਪੈਸ਼ਲ ਰਾਣੀ ਮਜ਼ੰਟਾ ਕਲਰ, ਇਹ ਹੈਗਾ ਪਿਓਰ ਦਾ ਰੰਗ ਜੀ ਔਰ ਪਿਓਰ ਦੇ ਫੈਬਰਿਕ ਦੇ ਵਿੱਚ ਹੀ ਆ ਰਿਹਾ ਜੀ। Pure glass shimmer organza fabric, ਇਸ ਟਾਈਮ ਦਾ top trending fabric, proper front heavy, ਬਾਜੂ ਤੇ ਕੰਮ ਔਰ ਦੁਪੱਟਾ ਵੀ ਪੂਰਾ ਫੋਰ ਸਾਈਡ ਹੈਵੀ ਕਰਾਇਆ ਜੀ, ਸਾਰਾ ਦਬਕੇ ਦਾ ਕੰਮ। ਬ੍ਰਾਈਡਲ ਲੁੱਕ ਦਾ ਆਰਟੀਕਲ ਹੈ, ਸ਼ਾਨਦਾਰ ਆਰਟੀਕਲ ਹੈ ਜੀ। Full wedding wear, party wear, designer suit. ਜਿਨ੍ਹਾਂ ਨੇ ਟੌਪ ਟ੍ਰੈਂਡਿੰਗ ਆਰਟੀਕਲ ਲੈਣੇ ਆ, ਫੈਸ਼ਨ ਦੇ ਅਕੋਰਡਿੰਗ ਡਿਜ਼ਾਈਨਰ ਸੂਟ ਲੈਣੇ ਆ, ਤਾਂ ਆਪਣੇ ਕੋਲ ਹਜ਼ਾਰਾਂ ਦੀ ਗਿਣਤੀ ਵਿੱਚ ਤੁਹਾਡੇ ਲਈ ਸਪੈਸ਼ਲ ਤੋਂ ਸਪੈਸ਼ਲ ਪੀਸ ਪਿਆ ਜੀ। ਸੋ ਫਟਾਫਟ ਵਿਜ਼ਿਟ ਕਰ ਲਓ, ਚਾਹੇ ਆਨਲਾਈਨ ਬੁਕਿੰਗ ਕਰ ਲਓ। ਸੋ ਕਲਰ ਚੈੱਕ ਕਰੋ ਕਿੰਨੇ ਸ਼ਾਨਦਾਰ ਆ। ਇੱਕ ਆ ਰਿਹਾ ਰੈੱਡ, ਇੱਕ ਆ ਰਿਹਾ ਪੈਰਟ ਮਹਿੰਦੀ ਕਲਰ। ਸੋ ਜਿਹੜਾ ਵੀ ਕਲਰ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। Thank you so much. ਤੁਹਾਨੂੰ 2-3 ਦਿਨ ਤੋਂ ਬਹੁਤ ਜ਼ਿਆਦਾ ਕਸਟਮਰ ਦੇ ਮੈਸੇਜ ਆ ਰਹੇ ਸੀਗੇ, ਪੰਜ ਛੇ ਜਣਾਂ ਦੇ ਮੈਸੇਜ ਆਏ ਨੇ ਕਿ ਭਾਜੀ, ਸਾਨੂੰ ਸੇਮ ਪੀਸ ਰੈਡੀ ਕਰਵਾ ਦਿਓ, ਅਸੀਂ ਤੁਹਾਨੂੰ ਵੀਡੀਓ ਭੇਜ ਦਿੰਦੇ ਆ। ਸਾਨੂੰ ਕਸਟਮਰ ਨੇ ਵੀਡੀਓ ਭੇਜੀ ਆ ਆਹ ਵਾਲੀ। ਆ ਚੈੱਕ ਕਰ ਲਓ ਪੀਸ।
ਔਕੜ ਦੇ ਮੋਹਾਲੀ ਚ ਬੁਟੀਕ ਟੋਲਦੇ, ਨਖਰੋ ਦੇ ਪੇਕੇ ਮਾਲਵੇ ਚ ਬੋਲਦੇ।
ਉਹਦੇ ਪੇਕੇ ਮਾਲਵੇ ਚ ਬੋਲਦੇ, ਕੁੜੀ ਦੇ ਵੀ ਪੇਕੇ ਮਾਲਵੇ ਚ ਬੋਲਦੇ।
ਸੋ ਆਹ ਪੀਸ ਦਾ ਜਿਹੜਾ ਕਸਟਮਰ ਸਾਨੂੰ ਕਹਿ ਰਿਹਾ ਕਿ ਭਾਜੀ, ਸਾਨੂੰ ਪ੍ਰਾਈਸ ਦੱਸਿਆ ਜਾ ਰਿਹਾ ਮਾਰਕੀਟ ਦੇ ਵਿੱਚ 16,000, 15,000, ਕੋਈ 15,000 ਕਹਿੰਦਾ ਕਿ 15,000 ਚ ਰੈਡੀ ਹੋ ਜਾਊਗਾ, ਕੋਈ ਕਹਿੰਦਾ 16,000 ਚ ਰੈਡੀ ਹੋ ਜਾਊਗਾ। ਅਸੀਂ ਕਸਟਮਰ ਨਾਲ ਵਾਅਦਾ ਕੀਤਾ ਕਿ ਅਸੀਂ ਤੁਹਾਨੂੰ ਬਿਲਕੁਲ ਘੱਟ ਪ੍ਰਾਈਸ ਦੇ ਵਿੱਚ ਰੈਡੀ ਕਰਵਾ ਕੇ ਦਵਾਂਗੇ। Original piece, same fabric, same work, totally handwork ਦਾ ਪੀਸ ਰੈਡੀ ਕਰਵਾਇਆ ਜੀ। ਚੈੱਕ ਕਰ ਲਓ ਜਿਹੜਾ ਮਾਡਲ ਨੇ ਪੀਸ ਪਾਇਆ ਹੋਇਆ। ਓਰੀਜਨਲ ਪੀਸ ਹੋਏਗਾ ਜੀ, ਫੁੱਲ ਪਿਓਰ ਦਾ ਆਰਟੀਕਲ, ਫੁੱਲ ਪਿਓਰ ਔਰਗੈਂਜ਼ਾ ਆਰਟੀਕਲ ਆਏਗਾ ਜੀ। ਆ ਚੈੱਕ ਕਰੋ, ਪ੍ਰੋਪਰ ਬਾਜੂ ਤੇ ਹੈਂਡ ਵਰਕ। ਉਸ ਤੋਂ ਬਾਅਦ ਚੈੱਕ ਕਰੋ ਜੀ ਸਲਵਾਰ ਦੇ ਪੌਂਚੇ ਤੇ ਕਢਾਈ। ਸੋ ਇਸ ਦਾ ਦੁਪੱਟਾ, ਆਏ ਹਾਏ ਹਾਏ, ਕੀ ਬਾਤ ਹੈ, ਇਹਦਾ ਦੁਪੱਟਾ ਦੇਖਣ ਵਾਲਾ ਜੀ। ਸੋ ਦੁਪੱਟਾ ਚੈੱਕ ਕਰੋ। ਆ ਪਹਿਲਾਂ ਤਾਂ ਦੁਪੱਟਾ ਦਿਖਾ ਦਿਓ ਮਾਡਲ ਨੇ ਲਿਆ ਹੋਇਆ। ਲੋ ਜੀ, ਆ ਚੈੱਕ ਕਰੋ ਇਸ ਦਾ ਦੁਪੱਟਾ। ਔਰ ਆਪਾਂ ਤੁਹਾਨੂੰ ਕੋਈ 15,000 ਨਹੀਂ, ਕੋਈ 14,000 ਨਹੀਂ, ਜੋ ਪ੍ਰਾਈਸ ਦਵਾਂਗੇ, ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਕਿ ਇਕਨੋਮਿਕਲ ਪ੍ਰਾਈਸ ਦੇ ਵਿੱਚ ਰੈਡੀ ਕਰਵਾ ਕੇ ਦਊਂਗਾ। ਸੋ ਚੈੱਕ ਕਰ ਲਓ ਜੀ, ਪੀਸ ਰੈਡੀ ਕਰਵਾਤਾ ਸਪੈਸ਼ਲ ਤੁਹਾਡੀ ਡਿਮਾਂਡ ਤੇ। ਸੋ ਅਲਟੀਮੇਟ ਆਰਟੀਕਲ, ਪੂਰਾ ਫੋਰ ਸਾਈਡ ਹੈਵੀ ਵਰਕ ਕਰਿਆ ਹੋਇਆ, ਸਾਰਾ ਪੈਚ ਵਰਕ ਦਾ ਕੰਮ ਹੈ। ਸੋ ਸ਼ਾਨਦਾਰ ਸੋਲੋ ਪੀਸ ਆਏਗਾ ਇੱਕੋ। ਜਿਨ੍ਹਾਂ ਨੂੰ ਆਹ ਡਿਜ਼ਾਈਨ ਚਾਹੀਦਾ ਹੈ, ਇਕਨੋਮਿਕਲ ਪ੍ਰਾਈਸ ਦੇ ਵਿੱਚ ਮਿਲੇਗਾ। ਸੋ ਫਟਾਫਟ ਬੁਕਿੰਗ ਕਰਾ ਲਓ ਜਿਨ੍ਹਾਂ ਨੂੰ ਚਾਹੀਦਾ। Thank you so much. Article restock ਕਰਤਾ ਜੀ ਸਪੈਸ਼ਲੀ ਤੁਹਾਡੀ ਡਿਮਾਂਡ ਤੇ। ਬਿਊਟੀਫੁਲ ਆਰਟੀਕਲ ਜੀ, ਸੁਪਰ ਹਿੱਟ ਆਰਟੀਕਲ ਹੈ ਜੀ ਇਸ ਟਾਈਮ ਦਾ। ਪੀਸ ਓਰੀਜਨਲ ਹੋਏਗਾ, ਮਾਰਕੀਟ 'ਚ ਕਾਪੀ ਵੀ ਆ ਗਈ ਜੀ। ਪਹਿਲਾਂ ਆਪਾਂ ਪਾਇਆ ਸੀਗਾ ਆਹ ਵਾਲਾ ਡਿਜ਼ਾਈਨ, ਪਹਿਲਾ ਸਟਾਈਲ ਜਿਹੜਾ ਆਇਆ ਸੀ ਥੋੜਾ ਡਿਫਰੈਂਟ ਆਇਆ ਸੀਗਾ। ਸੋ ਡਿਜ਼ਾਈਨ, ਨੈਕ ਦਾ ਡਿਜ਼ਾਈਨ ਤੇ ਬਾਰਡਰ ਸਟਾਈਲ, ਜਿੱਦਾਂ ਅਚਕਨ ਸਟਾਈਲ ਬਣਿਆ ਹੋਇਆ, ਉਹ ਸੇਮ ਹੀ ਹੈ ਜੀ। ਇਸ ਵਾਰ ਇਸ ਦੀ ਬਾਟਮ ਤੇ ਵੀ ਵਰਕ ਕਰਵਾਇਆ ਆਪਾਂ, ਬਾਜੂ ਤੇ ਵੀ ਪ੍ਰੋਪਰ ਹੈਵੀ ਕੰਮ ਕਰਵਾਇਆ। ਸੋ ਬੜਾ ਪਿਆਰਾ ਆਰਟੀਕਲ ਹੈ, ਫੁੱਲ ਹੈਵੀ ਵਰਕ ਹੈ, ਫਰੰਟ ਹੈਵੀ ਹੈ, ਡਿਜ਼ਾਈਨਰ ਬੁਟੀਕ ਮੇਡ ਆਰਟੀਕਲ ਹੈ, ਬਿਲਕੁਲ ਨਵਾਂ ਸ਼ੇਡ ਹੈ, ਪ੍ਰੋਪਰ ਬਾਜੂ ਤੇ ਹੈਵੀ ਕੰਮ ਹੈ, ਸਲਵਾਰ ਦੇ ਪੌਂਚੇ ਨੇ ਜੀ। ਸੋ ਸ਼ਾਨਦਾਰ ਆਰਟੀਕਲ ਹੈ ਜੀ, ਸ਼ਾਨਦਾਰ। ਇਹਦੇ ਵਿੱਚ ਇੱਕ ਤੁਹਾਨੂੰ ਸਰਪ੍ਰਾਈਜ਼ ਦਊਂਗਾ ਡਿਫਰੈਂਟ ਕੁਝ ਕਿਆ ਆਇਆ ਨਵਾਂ। ਆ ਚੈੱਕ ਕਰੋ ਜੀ, ਸਲਵਾਰ ਦੇ ਪੌਂਚੇ, ਪ੍ਰੋਪਰ ਹੈਵੀ ਕੰਮ ਸਲਵਾਰ ਤੇ ਜੀ। ਇਹਦਾ ਦੁਪੱਟਾ ਬਹੁਤ ਸੋਹਣਾ ਬਣਾਇਆ ਇਸ ਵਾਰੀ, ਡਿਫਰੈਂਟ ਬਣਾਇਆ, ਕਿਉਂਕਿ ਤੁਹਾਨੂੰ ਪਤਾ ਮਾਰਕੀਟ ਦੇ ਵਿੱਚ ਕਾਪੀ ਬੜੀ ਜਲਦੀ ਹੋ ਜਾਂਦੀ ਹੈ। ਸੋ ਇਸ ਕਰਕੇ ਹੁਣ ਆਪਾਂ ਕੁਝ ਯੂਨੀਕ ਜਿਹਾ ਥੋੜਾ ਜਿਹਾ ਤਿਆਰ ਕਰਾਤਾ। ਇਸ ਵਾਰੀ ਆਪਾਂ ਇਸ ਨਾਲ ਪਰਸ ਵੀ ਰੈਡੀ ਕਰਵਾਤਾ ਜੀ, ਪਰਸ ਦੇ ਉੱਪਰ ਸਾਰਾ ਹੈਂਡਵਰਕ ਕਰਵਾਤਾ। ਜਿਹੜਾ ਇਸ ਵਾਰ ਇਸ ਦਾ ਦੁਪੱਟਾ ਰੈਡੀ ਕਰਵਾਇਆ ਜੀ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਰੈਡੀ ਹੋ ਕੇ ਆਇਆ। ਆ ਚੈੱਕ ਕਰੋ ਜੀ, ਕਸਟਮਰ ਦੀ ਡਿਮਾਂਡ ਆ ਰਹੀ ਸੀਗੀ, ਪਰ ਆਪਾਂ ਪਹਿਲਾਂ ਵਾਲੇ ਨਾਲੋਂ ਵੀ ਜ਼ਿਆਦਾ ਸੋਹਣਾ ਤਿਆਰ ਕਰਵਾਤਾ। ਸੋ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਬਣਾਇਆ ਦੁਪੱਟੇ ਦਾ। ਸੋ ਸਾਰਾ ਕਟ ਵਰਕ ਦਾ ਕੰਮ ਹੈ, ਹੈਂਡ ਵਰਕ ਦਾ ਕੰਮ ਹੈ, ਪੂਰਾ ਹੈਵੀ ਦੁਪੱਟਾ, ਕੰਬੀਨੇਸ਼ਨ ਲਾਜਵਾਬ ਹੈ। ਇਹ ਆਰਟੀਕਲ ਇੰਨਾ ਕੁ ਸੋਹਣਾ ਜੀ, ਇੰਨੇ ਕੁ ਮੈਸੇਜ ਆਏ ਕਸਟਮਰ ਦੇ। ਸੋ ਪੀਸ ਪਹਿਲਾਂ ਦੋ ਆਏ ਸੀਗੇ, ਹੁਣ ਵੀ ਦੋ ਹੀ ਆਇਆ। ਸੋ ਫਟਾਫਟ ਬੁਕਿੰਗ ਕਰਾ ਲਿਓ ਜਿਨ੍ਹਾਂ ਨੂੰ ਹੁਣ ਆਹ ਵਾਲਾ ਡਿਜ਼ਾਈਨ ਚਾਹੀਦਾ ਪਰਸ ਵਾਲਾ। ਲਓ ਜੀ, thank you so much. ਤੁਸੀਂ ਵੀ ਸ਼ੌਂਕ ਰੱਖਦੇ ਹੋ ਸ਼ਰਾਰਾ ਗਰਾਰਾ ਰੈਡੀਮੇਡ ਕਨਸੈਪਟ ਦੇ ਸੂਟ ਪਾਉਣ ਦਾ, ਸੋ ਸਪੈਸ਼ਲ ਪੀਸ ਲੈ ਕੇ ਆਇਆ ਤੁਹਾਡੇ ਵਾਸਤੇ, ਅਲਟੀਮੇਟ ਫੁੱਲੀ ਹੈਂਡਵਰਕ ਦਾ ਸ਼ਰਾਰਾ ਸੂਟ ਜੀ। ਸੋ ਕਲੀਆਂ ਵਾਲਾ ਸ਼ਰਾਰਾ ਔਰ ਇੰਨਾ ਕੁ ਸੋਹਣਾ ਪੀਸ ਬਣ ਕੇ ਆਇਆ। ਪਹਿਲਾਂ ਤਾਂ ਸ਼ਰਟ ਤੇ ਨਿਗਾਹ ਕਰੋ, ਆ ਆਏਗੀ ਸ਼ਰਟ। ਲੈਂਥ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਰੱਖ ਸਕਦੇ ਹੋ, ਚਾਹੇ ਸ਼ਾਰਟ ਰੱਖ ਲਓ, ਚਾਹੇ ਲੌਂਗ ਰੱਖ ਲਓ। ਫੁੱਲੀ ਹੈਂਡਵਰਕ ਦਾ ਪੀਸ ਹੈ ਜੀ, ਸਾਰਾ ਕੱਟ ਵਰਕ ਦਾ ਕੰਮ ਹੈ ਜੀ, ਕੱਟ ਵਰਕ ਦਾ। ਆਏ ਹਾਏ, ਸਾਰਾ ਟੋਟਲੀ ਹੈਂਡਵਰਕ। ਤੁਹਾਡੇ ਨਾਲ ਵਾਅਦਾ ਕੀਤਾ ਨਾ ਕਿ ਤੁਹਾਨੂੰ ਇਹੋ ਇਹੋ ਜਿਹੇ ਆਰਟੀਕਲ ਦਿਖਾਵਾਂਗਾ ਮੈਂ, ਇਹੋ ਜਿਹੇ ਡਿਜ਼ਾਈਨਿੰਗ ਦਵਾਂਗਾ ਕਿ ਪੂਰੇ YouTube ਤੇ ਜਲਦੀ ਜਲਦੀ ਤੁਹਾਨੂੰ ਕਿਸੇ ਨੇ ਨਹੀਂ ਦਿਖਾਣੀ, ਸਿਰਫ Amritsariya mal jain ਨੇ ਦਿਖਾਣੀ ਆ। ਆ ਚੈੱਕ ਕਰ ਲਓ ਸਪੈਸ਼ਲ ਪੀਸ, Full pure viscose organza ਦੁਪੱਟਾ, ਸਾਰਾ ਹੈਂਡਵਰਕ ਦਾ ਕੰਮ। ਸੋ ਔਰ ਆ ਆ ਰਿਹਾ ਇਸ ਦਾ ਸ਼ਰਾਰਾ। ਮੈਂ ਕਹਿੰਦਾ ਜੀ ਪੀਸ ਚੈੱਕ ਕਰੋ, ਪੂਰਾ ਹੈਵੀ ਸ਼ਰਾਰਾ, ਸਾਰਾ ਫਰੰਟ ਤੇ ਵਰਕ, ਅਲਟੀਮੇਟ ਆਰਟੀਕਲ। ਸ਼ਰਾਰਾ ਚੈੱਕ ਕਰੋ, ਸ਼ਾਨਦਾਰ ਸ਼ਰਾਰਾ, ਸ਼ਾਨਦਾਰ। ਆਏ ਹਾਏ ਹਾਏ, ਪੀਸ ਬਹੁਤ ਸੋਹਣਾ ਬਣ ਕੇ ਆਇਆ ਜੀ। ਯੂਨੀਕ ਆਈਟਮ ਹੈ, ਬਿਲਕੁਲ ਯੂਨੀਕ। ਸੋ ਦੋ ਕਲਰ ਰੈਡੀ ਹੋਏ ਆ, ਦੋਨੋਂ ਕਲਰ ਬਹੁਤ ਸੋਹਣੇ ਆ। ਇੱਕ ਆ ਰਿਹਾ ਲਵੈਂਡਰ ਸ਼ੇਡ, ਪਰਪਲ ਸ਼ੇਡ। ਆ ਚੈੱਕ ਕਰੋ ਜੀ, ਆ ਵੀ ਸ਼ੇਡ ਬੜਾ ਪਿਆਰਾ, ਅਲਟੀਮੇਟ ਸ਼ੇਡ ਆ ਜੀ, ਅਲਟੀਮੇਟ। ਇੱਕ ਮਿੰਟ, ਆ ਆ ਰਿਹਾ ਸ਼ੇਡ ਇਸ ਦਾ ਸੈਕੰਡ ਸ਼ੇਡ। ਸੋ ਬੜਾ ਪਿਆਰਾ ਸ਼ੇਡ ਹੈ ਜੀ। ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਾ ਹੋਇਆ। ਸੋ ਕੰਮ ਦੇਖੋ ਕਿੰਨਾ ਸੋਹਣਾ ਕੰਮ ਹੈ। ਮੈਂ ਕਹਿੰਦਾ ਕੰਮ ਬਹੁਤ ਲਾਜਵਾਬ ਹੈ, ਕੰਮ ਦੀ ਸਫਾਈ ਵੀ ਬਹੁਤ ਹੈ, ਕੰਮ ਵੀ ਬਹੁਤ ਸੋਹਣਾ ਹੈ। ਔਰ ਸ਼ਰਾਰਾ ਤਾਂ ਮੈਂ ਕਹਿੰਦਾ ਜੀ ਪੁੱਛੋ ਹੀ ਨਾ, ਸ਼ਰਾਰੇ ਦੀ ਤਾਂ ਗੱਲ ਹੀ ਛੱਡ ਦੋ। ਮੈਂ ਕਹਿੰਦਾ ਅਲਟੀਮੇਟ ਸ਼ਰਾਰਾ ਹੈ, ਸ਼ਰਾਰੇ ਨਾਲ ਚਾਰ ਚੰਦ ਲੱਗ ਜਾਣਾ, ਤਿੱਗਣਾ ਚੁਗਣਾ ਰੋਹਬ ਪੈ ਜਾਣਾ ਸੂਟ ਦਾ। ਆ ਚੈੱਕ ਕਰੋ ਜੀ, ਅਲਟੀਮੇਟ। ਜਿਨ੍ਹਾਂ ਨੇ ਯੂਨੀਕ ਕਨਸੈਪਟ ਲੈਣਾ ਹੈ, ਫਟਾਫਟ ਬੁਕਿੰਗ ਕਰਾ ਲਓ। ਪ੍ਰਾਈਸ ਇਸ ਦਾ ਰਹਿਣਾ ਜੀ, ਮੈਂ ਤੁਹਾਨੂੰ ਪ੍ਰਾਈਸ ਦੱਸ ਦਿੰਦਾ ਤੇ ਤੁਸੀਂ ਕਹੋਗੇ ਭਾਜੀ ਪ੍ਰਾਈਸ ਤੁਸੀਂ ਦੱਸਿਆ ਨਹੀਂ। ਆ ਚੈੱਕ ਕਰ ਲਓ ਜੀ, ਪ੍ਰਾਈਸ ਰਹੇਗਾ 7250 ਰੁਪਏ, 7250 ਪ੍ਰਾਈਸ ਰਹੇਗਾ, 7250। ਅਗਰ ਤੁਸੀਂ ਇਸ ਨੂੰ ਆਨਲਾਈਨ ਆਰਡਰ ਕਰਨਾ, ਆਰਡਰ ਨੰਬਰ ਹੈਗਾ ਜੀ 78370 15332, 8528300084, ਦੋ ਨੰਬਰ ਨੇ, ਹੋਰ ਕੋਈ ਨੰਬਰ ਨਹੀਂ ਹੈਗਾ। 7837015332, 8528300084। ਸੋ ਫਟਾਫਟ ਬੁਕਿੰਗ ਕਰਾ ਲਓ ਜੀ ਜਿਨ੍ਹਾਂ ਨੂੰ ਆਹ ਵਾਲਾ ਸ਼ਰਾਰਾ ਸੂਟ ਚਾਹੀਦਾ। Thank you so much. ਬਹੁਤ ਹੀ ਸ਼ਾਨਦਾਰ। ਸੋ ਡਿਜ਼ਾਈਨ ਚੈੱਕ ਕਰ ਲਓ ਜੀ, ਬੜਾ ਪਿਆਰਾ ਡਿਜ਼ਾਈਨ ਆਇਆ ਲਾਈਨਿੰਗ ਪ੍ਰਿੰਟ ਦੇ ਵਿੱਚ। ਆ ਜਿਹੜਾ ਫੈਬਰਿਕ ਆ ਬਹੁਤ ਚੱਲ ਰਿਹਾ ਅੱਜਕੱਲ, ਟੌਪ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਫੈਬਰਿਕ ਵੀ ਅੱਛਾ ਹੈ, ਪਿਓਰ ਵਿਸਕੋਸ ਔਰਗੈਂਜ਼ਾ। ਔਰ ਕੰਮ ਚੈੱਕ ਕਰੋ ਦਾ ਕਿੰਨਾ ਸ਼ਾਨਦਾਰ ਹੈ, ਪੂਰਾ ਫਰੰਟ ਹੈਵੀ ਹੈ। ਔਰ ਪ੍ਰਾਈਸ ਮੈਂ ਦੱਸ ਕੇ ਜਾਊਂਗਾ ਵੀਡੀਓ ਦੇ ਲਾਸਟ ਦੇ ਵਿੱਚ। ਸਭ ਨੂੰ ਬੇਨਤੀ ਹੈ ਵੀਡੀਓ ਪੂਰੀ ਦੇਖਿਓ ਜੀ ਲਾਸਟ ਤੱਕ, ਕਲਰ ਤੁਹਾਨੂੰ ਦਿਖਾਊਂਗਾ ਸਾਰੇ। ਸੋ ਪਹਿਲਾਂ ਇਹਦਾ ਕੰਮ ਦੇਖੋ ਕਿੰਨਾ ਸ਼ਾਨਦਾਰ ਹੈ, ਟੋਟਲੀ ਕੰਪਲੀਟ ਸਾਰਾ ਦਾ ਸਾਰਾ ਹੈਂਡਵਰਕ ਦਾ ਕੰਮ ਹੈ ਜੀ, ਪੂਰਾ ਫਰੰਟ ਹੈਵੀ, ਪ੍ਰੋਪਰ ਬਾਜੂ ਤੇ ਕੰਮ। ਉਸ ਤੋਂ ਬਾਅਦ ਚੈੱਕ ਕਰੋ ਜੀ, ਆ ਆ ਰਹੀ ਹੈ ਸਲਵਾਰ, ਸਲਵਾਰ ਦੇ ਪੌਂਚੇ ਤੇ ਕੰਮ ਹੈ ਜੀ, ਨਾਲ 3 ਮੀਟਰ ਦੀ ਸਲਵਾਰ ਹੈ, ਸਲਵਾਰ ਦੇ ਪੌਂਚੇ ਤੇ ਵੀ ਕੰਮ ਹੈ। ਫੈਬਰਿਕ ਪਿਓਰ ਵਿਸਕੋਸ ਔਰਗੈਂਜ਼ਾ ਔਰ ਦੁਪੱਟਾ ਵੀ ਬਹੁਤ ਸ਼ਾਨਦਾਰ ਦੁਪੱਟਾ ਆ ਰਿਹਾ ਇਸ ਦੇ ਨਾਲ, ਪਿਓਰ ਬਨਾਰਸੀ ਵੀਵਿੰਗ ਦਾ ਦੁਪੱਟਾ। ਸੋ ਬੜਾ ਪਿਆਰਾ ਆਰਟੀਕਲ ਹੈ, ਆ ਚੈੱਕ ਕਰੋ। ਕਿਸੇ ਨਾਲ ਪਲੇਨ ਵੀ ਆ ਜਾਂਦਾ ਜੀ, ਕਿਸੇ ਨਾਲ ਬਨਾਰਸੀ ਵੀਵਿੰਗ ਦਾ ਆ ਜਾਂਦਾ। ਸੋ ਇਸ ਦੇ ਫੋਰ ਸਾਈਡ ਲੈਸ ਵਰਕ ਦਾ ਕੰਮ ਹੈ। ਹੁਣ ਇਹਦੇ ਸ਼ੇਡ ਤੇ ਨਿਗਾਹ ਕਰ ਲਓ, ਸ਼ੇਡ ਆ ਰਿਹਾ ਲਵੈਂਡਰ, ਇੱਕ ਆ ਰਿਹਾ ਪਰਪਲ, ਇੱਕ ਆ ਰਿਹਾ ਗ੍ਰੇ ਬਲੂ, ਇੱਕ ਆ ਰਿਹਾ ਰਸਟ, ਇੱਕ ਆ ਰਿਹਾ ਆਹ ਵਾਲਾ ਲਵੈਂਡਰ ਸ਼ੇਡ ਬੜਾ ਪਿਆਰਾ, ਇੱਕ ਆ ਰਿਹਾ ਗ੍ਰੇ ਬਲੂ ਆਹ ਵਾਲਾ, ਇੱਕ ਆ ਰਿਹਾ ਥੋੜਾ ਡਾਰਕ ਪਰਪਲ। ਸੋ ਕਲਰ ਸਾਰੇ ਪਿਆਰੇ ਆ, ਜਿਹੜਾ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। ਪ੍ਰਾਈਸ ਰਹਿਣਾ ਜੀ 5000 ਰੁਪਏ, 5000 ਰੇਟ ਰਹੇਗਾ। ਫਟਾਫਟ ਬੁਕਿੰਗ ਕਰਾ ਲਓ ਜਿਹੜਾ ਵੀ ਕਲਰ ਤੁਹਾਨੂੰ ਚਾਹੀਦਾ ਜੀ। ਐਦਾਂ ਦੀ ਹੋਰ ਸੋਹਣੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ। ਆਪਣਾ ਪ੍ਰੋਪਰ ਐਡਰੈਸ ਹੈਗਾ ਜੀ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, near Gandhi Ground, Samana, district Patiala. Thank you so much ਜੀ।